ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਦੇਖੋ ਜਿਹਨਾਂ ਨੂੰ ਦੁੱਖ ਹੁੰਦਾ ਹੈ ਤੇ ਘਰ ਬੈਠੇ ਆ ਵੀ ਹੁੰਦਾ ਹੈ ਜਦ ਸੁਣੀ ਇਹ ਬਾਤ ਤੇ ਦੁੱਖ ਬੜਾ ਮਹਿਸੂਸ ਹੋਇਆ ਤੇ ਮੈਂ ਕਿਹਾ ਬੱਚੇ ਮੈਨੂੰ ਲੈ ਕੇ ਚੱਲੋ ਕਿ ਮੈਂ ਪਹੁੰਚਣਾ ਜ਼ਰੂਰੀ ਹੈ ਸੋ ਇਸ ਵਾਸਤੇ बच्चिया ने भी बोलिया उन्हें भी बोलिया दुख बड़ा बड़ा आता है इनक उम्र चले जाना बहुत दुख है। क्यों बड़े बुजुर्गान ने लिखा है धिया की मेल पा, दौड़ भी मामा तक आती है माँ मरे तो पे पेके छोट दी माँ मरे ਤੇ ਪੇਕੇ ਛੋੜਦੇ ਪਿਓ ਮਰੇ ਘਰ ਵਿਹਲਾ ਭਾਈ ਮਰੇ ਤੇ ਬਾਹ ਪੱਜ ਜਾਂਦੀਆਂ ਉਜੜ ਜਾਂਦਾ ਹੈ ਮੇਲਾ ਕਿਉਂ ਇਹ ਟੈਮ ਇਹੋ ਜਿਹਾ ਸੀ ਕਿ ਜਿਹਦੇ ਵਿੱਚ ਬੜੇ ਬੜੇ ਪੀਰ ਬੇਗੰਬਰ ਔਲੀਏ ਸਭ ਨੂੰ ਜਾਣਾ ਪਿਆ ਜਾਣਾ ਜ਼ਰੂਰ ਹੈ ਪਿਆਰੇ ਰਹਿਣਾ ਜਹਾਨ ਹੈ ਭੁੱਲੇ ਨਾ ਫਿਰ ਉਹ ਪਿਆਰੇ ਸੁਪਨਾ ਜਹਾਨ ਜਿਨਾਂ ਦਾ ਕੰਨਾ ਨਾ ਆਇਆ ਇਹ ਨਹੀਂ ਕਿ ਜੇ ਭਾਵੇਂ ਨੂੰ ਕਹਵੇਂ ਭਾਵੇਂ ਬੱਚਾ ਵੀ ਸੀ ਇਸ ਗੱਲ ਨੂੰ ਦੇਖ ਕੇ ਮੈਂ ਬਹੁਤ ਬਾਤ ਗੁਈਏ ਉਹ ਦੇਖੇ ਕਿ ਜਿਨ੍ਹਾਂ ਨੇ ਕਿ ਦੀਵੇ ਜਗਾਤੇ ਦੇ ਚਿਰਾਗ ਪਾ ਕੇ ਰੱਖ ਦੇਣਾ ਤੇ ਦੀਵੇ ਜਗਣੇ ਨਹੀਂ ਲੋਕ ਇਹਨੇ ਕਦੇ ਉੱਥੇ ਵੀ ਇਕੱਠੇ ਨਹੀਂ ਸੀ ਹੁੰਦੇ ਜਿਨ੍ਹਾਂ ਦੇ ਵਿੱਚ ਕੋ ਪਿਛਲੀ ਪ੍ਰਾਣੀ ਬੰਦਗੀ ਹੈ ਨਾ ਉਸ ਬੰਦਗੀ ਦਾ ਮੁੱਲ ਪੈਂਦਾ ਹੁਣ ਦੀ ਨਹੀਂ ਗਈ ਪਿਛਲੀ ਬੰਦਗੀ ਦਾ ਕਿ ਉਹਨਾਂ ਨੂੰ ਲੋਕੀ ਯਾਦ ਕਰਦੇ ਜਿਵੇਂ ਕਿ ਇੱਕ ਜਗ੍ਹਾ ਕਬੀਰ ਸਾਹਿਬ ਵੀ ਕਹਿੰਦੇ ਨੇ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਈ ਕਬੀਰ ਕਹਿੰਦੇ ਜਦੋਂ ਮੈਂ ਜੰਮਿਆ ਸੀ ਤੇ ਦੁਨੀਆ ਮੈਂ ਰੋਇਆ ਸੀ ਤੇ ਦੁਨੀਆ ਖੁਸ਼ੀ ਮਨਾਉਂਦੀ ਸੀ ਫਿਰ ਕੀ ਕਰਨਾ ਚਾਹੀਦਾ ਹੈ ਕਬੀਰ ਸਾਹਿਬ ਕਹਿੰਦੇ ਕਿ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਏ ਫਿਰ ਐਸੀ ਕਰਨੀ ਕਰ ਚਲੋ ਹਮ ਹਾਂਸੇ ਜਗਰੋ ਉਹ ਯਾਦ ਕਰ ਲੋ ਪਿਛਲੇ ਉਹ ਜਿਹੜੀ ਬੰਦਗੀ ਕੀਤੀ ਹੋਈ ਹੈ ਨਾ ਹਜ਼ੂਰ ਤਾਂ ਲਿਖਦੇ ਸਨ ਬੜੇ عارف ਲੋਕ ਮੁੱਲ ਕਿਵੇਂ ਪੈਂਦਾ ਉਹ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜੰਮਦੇ ਹੀ ਬੰਦਗੀ ਕਰਕੇ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜਮਦੇ ਹੀ ਬੰਦਗੀ ਕਰਕੇ ਉਸ ਬੰਦਗੀ ਨੂੰ ਦੋਹੀ ਜਹਾਨੀ ਦਬਨ ਮਟੀਆਂ ਭਰ ਕੇ ਜੇ ਭਲਾ ਉਹ ਮਰ ਵੀ ਜਾਵਣ ਫੇਰ ਵੀ ਜ਼ਿੰਦਾ ਨੇ ਮਰ ਕੇ ਭਗਤ ਰਾਮ ਆ ਫੇਰ ਸੰਭਾਲੇ ਜੋ ਕੁਝ ਜਾਂਦੇ ਤਰਕੀ ਜਿਹਨੇ ਤਾਂ ਨਾਮ ਹੈ ਨਾ ਉਹ ਨਹੀਂ ਜਾਂਦੇ ਜਿਸ ਵਕਤ ਤੇ ਯਾਦ ਕਰੋਗੇ ਉਸ ਵळे ਉਹ ਸਦਾ ਹੀ ਜ਼ਿੰਦਾ ਨੇ ਉਹ ਸਦਾ ਜ਼ਿੰਦਾ ਹੁੰਦਾ ਹੈ ਇਸ ਵਾਸਤੇ ਉਹਨਾਂ ਦਾ ਲੋਕਾਂ ਦਾ ਨਾਮ ਹੁੰਦਾ ਉਹ ਜਾਂਦੇ ਨਹੀਂ ਜੇ ਜਾਂਦੇ ਨੇ ਤੇ ਕਹਿੰਦੇ ਨੇ ਐਵੇਂ ਬੋਲ ਨਾ ਬਨੇਰੇ ਉੱਤੇ ਕਾਮਾ ਸੱਜਣਾ ਨੇ ਹੁਣ ਨਹੀਂ ਆਉਣਾ ਆਉਣਾ ਹੁੰਦਾ ਤੇ ਦੱਸੇ ਨਾ ਸਰਨਾਵਾ ਸੱਜਣਾ ਨੇ ਨਹੀਂ ਆਉਣਾ ਇਸ ਵਾਸਤੇ ਵੀ ਕਹਿੰਦੇ ਜੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਯਾਦਾਂ ਦੇ ਸਹਾਰੇ ਜੀ ਲਾਂਗੇ ਉਹ ਯਾਦ ਰਹਿ ਜਾਂਦੀ ਹੈ ਤੇ ਮਹਾਰਾਜ ਉਹਨਾਂ ਨੂੰ ਆਪਣੀ ਬੰਦਗੀ ਦੇ ਨਾਲ ਕਿ ਆਪ ਵੀ ਸੱਜ ਲੈਂਦੇ ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਨੇ ਇਸ ਵਾਸਤੇ ਉਹਨਾਂ ਬਜ਼ੁਰਗਾਂ ਨੇ ਕਿਹਾ ਤੇ ਨਹੀਂ ਤੇ ਫਾਰਸ ਨੇ ਕਿੰਨਾ ਹੀਰ ਤੇ ਲਿਖਿਆ ਸਹਿਤੀ ਨੇ ਆਖਿਆ ਬਾਬਾ ਜੀ ਤੇਰਾ ਠੂਠਾ ਭੱਜ ਗਿਆ ਸਾਡੇ ਕੋਲ ਮੱਟ ਦੀ ਕੀਮਤ ਲੈ ਜਾ ਤਕਦੀਰ ਤੇ ਬੜੇ ਬੜੇ ਪੀਰਾਂ ਪੈਗੰਬਰਾਂ ਉਲੀਆਮਾਂ ਤੋਂ ਨਹੀਂ ਟਲੀ ਕੀ ਹੋਇਆ ਤੇ ਤੇਰਾ ਠੂਠਾ ਭੱਜ ਗਿਆ ਕਹਿੰਦੀ ਗਿਆ ਜੇ ਭੱਜ ਤਕਦੀਰ ਦੇ ਨਾਲ ਠੂਠਾ ਲੇ ਜਾ ਕੀ ਮੇ ਤਸਾ ਤੋਂ ਮਾਟ ਦੀਵੇ ਤਕਦੀਰ ਅੱਲਾ ਤੁਨ ਕੌਣ ਮੋੜੇ ਤਕਦੀਰ ਪਹਾੜ ਨੂੰ ਕੱਟ ਦੀਵੇ ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ ਤਕਦੀਰ ਜ਼ਮੀਨ ਤੇ ਸੜਦੀਵੇ ਸ਼ਿਵਜੀ ਨੂੰ ਤੇ ਪਾਰਬਤੀ ਨੂੰ ਜਿਸਵਲੇ ਦਾ ਦਾਣਾ ਬਹਿਸ਼ਤਾਂ ਵਿੱਚ ਖਾਦਾ ਤੇ ਫੇ ਥੱਲੇ ਭੇਜਿਆ ਜਾਉ ਮਖਲੂਕ ਕਾਇਨਾਤ ਤਿਆਰ ਆਦਮ ਹਵਾ ਨੂੰ ਕੱਢ ਬਹਿਸ਼ ਤੇ ਵਿੱਚੋਂ ਤਕਦੀਰ ਜ਼ਮੀਨ ਤੇ ਸੜਦੀ ਵੇ ਯੂਸਫ ਜਿਹਾਂ ਪੈਗੰਬਰਾਂ ਸ਼ਾਜ਼ਾਦਿਆਂ ਨੂੰ ਤਕਦੀਰ ਖੂਹੇ ਵਿੱਚ ਸੜਦੀ ਵੇ ਸਲੇਮਾਨ ਝੋਕੇ ਪੱਠ ਮਾਛੀਆਂ ਦੇ ਤੱਕ ਤੇ ਚਾਰ ਤਕਦੀਰ ਉਹ ਲਟਦੀ ਵੇ ਤਕਦੀਰ ਜਿਸ ਦੇ ਸਿਰ ਤੇ ਤਾਜ ਰਖੇ ਕਦਮ ਬੋਸ ਤੇ ਪਿਰਥਵੀ ਚਟਦੀ ਵੇ ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈ ਸੀਸ ਸ਼ਾਹ ਹੁਸੈਨ ਦਾ ਕਟਦੀ ਵੇ ਵਾਸ ਨਬੀ ਦੇ ਦੰਦ ਸ਼ਹੀਦ ਹੋਇਆ ਤਕਦੀਰ ਨੇ ਕਿਸੇ ਤੋਂ ਹਟਦੀ ਸਭ ਨੂੰ জানা ਪਿਆ ਹੈ ਇਸ ਵਾਸਤੇ ਕਿ ਜੋ ਮਹਾਰਾਜ ਨੇ ਕੋ ਲਿਖਿਆ ਹੈ ਨਾ ਉਹਦਾ ਪਾਣਾ ਜਿਹੜਾ ਮੰਨਣਾ ਪੈਂਦਾ ਹੈ ਕਿ ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਬਲ ਪਿੱਛੇ ਵੀ ਜੀਆ ਨੂੰ ਬੜਾ ਬਲ ਬਖਸ਼ੇ ਮਹਾਰਾਜ ਤੇ ਉਹ ਆਪਣੇ ਚਰਨਾ ਦੇ ਵਿੱਚ ਨਿਵਾਸ ਦੇਵੇ ਬੱਚੇ ਨੂੰ ਸਾਡੀ ਸਦਾ ਹੀ ਇਹ ਦੁਆ ਹੈ ਕਿ ਮਹਾਰਾਜ ਨੂੰ ਸਦਾ ਹੀ ਲੋਕੋ ਮਰਨਗੇ ਲਈ ਉਹ ਸਦਾ ਹੀ ਜ਼ਿੰਦਾ ਜਦੋਂ ਵੀ ਨਾ ਕਰੋਗੇ ਜਾਂਦੇ ਨਹੀਂ ਇਹਸ ਵਾਸਤੇ ਤੇ ਪਿਛਲੇ ਜੀ ਵੀ ਜਿਹੜੇ ਨੇ ਮਾਤਾ ਹੈ ਬੱਚੇ ਨੇ ਤੇ ਮੈਂ ਕਹਿੰਦਾ ਉਹਨਾਂ ਦੇ ਵੀ ਮਹਾਰਾਜ ਜੀ ਨੂੰ ਕਰਨ ਵੀ ਆਪਣੇ ਨੂੰ ਕਿ ਬਲ ਬਖਸ਼ੇ ਤੇ ਮਹਾਰਾਜ ਜੀ ਨੂੰ ਕਰਨ ਕਿਉਂ ਕਿ ਉਹਨਾਂ ਯਾਦਾਂ ਹੀ ਹੁੰਦੀਆਂ ਨੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਯਾਦਾਂ ਦੇ ਸਹਾਰੇ ਜੀਣਾ ਹੈ ਇੰਨੀ ਗੱਲ ਦੇ ਕਹਿੰਦੇ ਨੇ ਕਿ ਮੈਂ ਤਾਂ ਜਾਚੇਗਾ ਮਹਾਰਾਜੀ ਬਸ ਇੰਨਾ ਕਾਫੀ ਹੈ ਚੰਗਾ ਮਹਾਰਾਜੀ